ਬਾਬੇ ਮੈਂ ਜਾਣ ਲੱਗਾ ਸੀਗਾ, ਬੰਦੇ ਟੱਕਰ ਗਏ, ਕਿਉਂਕਿ ਮੇਰਾ ਜ਼ਰੂਰੀ 11 ਵਜੇ ਦਾ ਟਾਈਮ ਆ, ਇੱਥੇ ਲੱਗ ਗਈ ਆ ਤੇ ਮੈਂ ਉੱਥੇ ਪਹੁੰਚਣਾ ਪਹੁੰਚਣਾ ਆ, ਹਨਾ। ਤੇ ਬੰਦੇ ਟੱਕਰ ਗਏ, ਤੁਹਾਨੂੰ ਮੈਂ ਸੁਣਾਉਣਾ ਉਹਨਾਂ ਦੀ ਗੱਲਾਂ ਬਾਤਾਂ, ਬੜੀ ਆਈਟਮਾਂ, ਬਹੁਤ ਆਈਟਮਾਂ ਤਕੜੀਆਂ ਆ ਇਹ। ਮੇਰੇ ਪਿੰਡ ਦੀਆਂ, ਮੱਦੀਪੁਰ ਦੀਆਂ। ਤੁਹਾਨੂੰ ਸੁਣਾਉਣਾ ਮੈਂ। ਆਹ ਖੜੇ ਆ, ਕਹਿੰਦੇ ਆ ਗਏ ਅਸੀਂ ਮੋਟਰਸਾਈਕਲ ਤੇ। ਮੈਂ ਕਿਹਾ ਤੁਸੀਂ ਕਾਹਨੂੰ ਏਡੀ ਦੂਰ ਨੂੰ ਆਉਣਾ, ਮੈਂ ਆ ਜਾਣਾ ਉਰੇ। ਮੈਂ ਕਿਹਾ ਇੱਥੇ ਆ ਜਾ। ਵਾਹ ਵੀ ਜੰਗ ਸਿੰਘ।
ਓ ਤੇਰੇ, ਇਹ ਮੈਨੂੰ ਕਹੀ ਜਾਂਦਾ ਤੈਨੂੰ ਬੰਦਾ ਤੇਰਾ ਖਾਸ ਆ।
ਕਿਵੇਂ ਆ?
ਹਾਏ ਰੱਬਾ, ਉਹ ਨਹੀਂ ਨਹੀਂ,
ਪਤਾ ਇਹਨੂੰ ਸਾਰਾ ਹੀ ਆ ਜਾਣ ਕੇ।
ਨਹੀਂ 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 ਨਹੀਂ,
ਉਹ ਮੇਰਾ
ਹਾਂ,
ਹੋਰ ਕਿੱਦਾਂ?
ਦਿਮਾਗ ਨਹੀਂ ਚੱਲਿਆ ਸੀ ਰਾਤ ਦੀਆਂ
ਹੋਰ
ਠੀਕ ਠਾਕ ਭਰਾ?
ਬੈਟਰੀਆਂ
ਹੋਰ ਵਧੀਆ।
ਹਾਏ ਹਾਏ,
ਉਹ ਇਹ ਪਹਿਲਾਂ ਜੱਫੀ ਦਾ ਵਾਕ।
ਹਾਂ ਹਾਂ
ਇਹ ਮੈਨੂੰ ਕਹਿੰਦਾ ਖਾਸ ਬੰਦਾ ਆ ਤੇਰਾ ਹੁਣੀ।
ਹੂੰ
ਇਹ ਮੈਨੂੰ ਸੁੱਤੇ ਪਏ
ਮੈਂ ਕਿਹਾ ਚੇਤੇ ਕਰ।
ਨੂੰ ਤਾਂ ਠਾਲ ਕੇ ਲੱਗਿਆ।
ਹਾਂ,
ਫੇਰ ਇੰਨਾ ਕੁ ਪੈਗ ਪਿਆ ਸੀ ਇਹਦੇ ਕੋਲ, ਮਾੜਾ ਜਿਹਾ ਲਾਇਆ ਤਾਂ ਮੈਂ ਤਾਂ ਰਜਾਈ 'ਚ ਪਿਆ ਸੀ।
ਓ ਮਾਈ ਗॉड। ਹਾਂ, ਪੈਗ ਲਾ ਕੇ
ਫੋਨ ਆਇਆ,
ਕਿੱਥੇ ਨਹੀਂ
ਕੋਈ ਨੀ ਕਰਨ ਦੇ ਗੱਲ ਫੇਰ।
ਫੇਰ ਸਰੀਰ ਮਾੜਾ ਜਿਹਾ ਉੱਠ। ਇਹ ਮੈਨੂੰ ਕਹੀ ਜਾਂਦਾ ਵੀ ਬੰਦਾ ਮੇਰੇ ਬੰਦਾ ਨਹੀਂ ਨਾ ਜਾਵੇ ਬੰਦਾ ਥੱਲੇ ਸਰੀਰ ਕੰਬਦਾ।
ਹੂੰ, ਹੱਥ ਕੰਬੀ ਜਾਂਦੇ ਹਜੇ ਵੀ। ਲਾਉਣਾ ਪੈਗ।
ਹੋਰ ਤਾਂ ਹੁਣ ਤਾਂ ਮੇਰਾ ਜਾਨ ਆ ਗਈ ਹੁਣ। ਆ ਪਤਾ ਇਹਨੇ ਬੋਲ ਹੀ ਜੇਬ 'ਚ ਪਾ ਆਪਣਾ।
ਇਹਨੇ ਦੇਤਾ,
ਨਹੀਂ ਨਹੀਂ, ਕੋਈ ਜ਼ਿਆਦਾ ਇੱਕ
ਇਹਨੇ ਦੇਤਾ ਫੋਨ।
ਇਹ ਬਾਬੇ ਮੇਰਾ ਚਾਚਾ ਆ, ਚਾਚਾ।
ਫੇਰ ਲੱਗ
ਭਰਾ ਵੀ ਦਿਖਾਲਦੇ ਆ ਨਾ।
ਹਾਂ, ਇਹ ਮੇਰਾ ਭਰਾ, ਬਚਪਨ ਦਾ ਯਾਰ ਆ ਮੇਰਾ ਇਹ।
ਸਤਿ ਸ਼੍ਰੀ ਅਕਾਲ। ਹਾਏ ਹਾਏ,
ਫੋਟੋ ਤਾਂ ਖਿੱਚ, ਫੋਟੋ ਤਾਂ ਖਿੱਚਦੇ ਮੇਰੀ।
ਫੋਟੋ ਵੀਡੀਓ ਬਣਦੀ, ਗੱਲਬਾਤ ਕਰ ਤੂੰ।
ਅੱਛਾ, ਹੋਰ ਸੁਣਾ?
ਹੋਰ ਕੀ ਹੋਣਾ?
ਵਧੀਆ ਵਧੀਆ।
ਇਹ ਕਹਿੰਦਾ ਪਾਲਾ ਸ਼ਹਿਰ ਨੂੰ ਗਿਆ ਸੀ ਇੱਕ ਦਿਨ ਸਾਡੇ ਨਾਲ।
ਹਾਂ, ਜਲੰਧਰ ਜਲੰਧਰ ਜਾ ਕੇ ਆਏ ਹਾਂ
ਗਿਆ ਸੀ, ਪੁੱਛ ਲਾ।
ਹਾਂ, ਪੂਰਾ ਪਾਇਆ ਕੜਮੱਸ, ਪੂਰਾ ਪਾਇਆ ਕੜਮੱਸ ਫੇ।
ਗੱਡੀ। ਕੜਮਾਸ ਤਾਂ ਹੀ ਟੁਕੜਿਆਂ ਨੇ ਵੀ ਸ਼ੁਰੂ ਕਰ ਦਿੱਤਾ। ਇਹਨੂੰ ਕਹਿੰਦਾ ਵੀ ਤੂੰ ਨਹੀਂ ਲਾਉਣੀ।
ਹਾਂ
ਮੈਂ ਤਾਂ ਫਿਰ ਇੱਕ ਦੂਆ ਸੀਗਾ ਮੁੰਡਾ ਟੀਟੂ, ਉਹਨੂੰ ਕਹਿੰਦਾ ਵੀ ਲੈ ਜਿਹੜੀ ਲੈਣੀ ਲੈ ਲਓ, ਲੈ ਕੇ ਨਜ਼ਾਰੇ ਨਾਲ ਅਸੀਂ ਤਾਂ ਫਿਰ ਪੀਂਦੇ ਨਜ਼ਾਰੇ ਨਾਲ ਗਏ ਫਿਰ ਜਲੰਧਰ।
ਹਾਂ ਹਾਂ
ਮੈਂ ਘੁੰਮੇ ਫਿਰ ਉੱਥੇ।
ਮੈਂ ਕਹਿੰਦਾ ਜਿਹੜਾ ਪਿੰਡ ਦੀਆਂ ਗੱਲਾਂ ਸਾਡੇ ਜ਼ਿੰਦਗੀ ਦੇ ਵਿੱਚ ਕਦੀ ਭੁੱਲਣੀਆਂ ਉਹ ਕਦੀ ਵੀ ਨਹੀਂ।
ਹਾਂ, ਸਹੀ ਗੱਲ ਆ, ਸਹੀ ਗੱਲ ਆ।
ਜਿਹੜਾ ਜ਼ਿੰਦਗੀ 'ਚ ਵਾਲਾ ਪਿਆਰ ਆ ਕਦੀ ਦਿਲੋਂ ਜਾਂਦਾ ਨਹੀਂ ਬੰਦੇ ਦੇ।
ਤੇ ਕਮਲਿਆ ਮੈਨੂੰ ਇੱਕ ਤਾਂ ਤੇਰਾ ਨੰਬਰ ਹੈ ਨਹੀਂ ਗਾ ਸੀਗਾ, ਇਹਦੇ ਕੋਲ ਹੈਗਾ ਆ ਹੁਣ।
ਇਹਦੇ ਕੋਲ ਹੈਗਾ ਮੇਰਾ।
ਮੈਂ ਹੁਣ ਇਹਦੇ ਕੋਲ ਤੋਂ ਮੈਂ ਲੈ ਲੂੰਗਾ ਨੰਬਰ ਤੇਰਾ।
ਹਾਂ
ਪਾਲੇ ਦੇ ਐਨਕਾਂ ਲਾਇਆ ਕਰੀ।
ਹਾਂ ਲੈ।
ਉਹ ਇੱਕ ਦਿਨ ਮੇਰਾ ਘਰ ਉੱਥੇ ਪਿੰਡ ਨੂੰ ਆਉਣ, ਮੈਂ ਹੁਣ ਇਹਨੂੰ ਚਾਂਜੀ ਤੋਂ ਮੈਂ ਆਵਾਂਗਾ ਅੱਜ।
ਪਾਲਾ ਕਹਿੰਦਾ ਵਿਆਹ ਕਰਾਉਣਾ,
ਹੈਂ
ਹਾਂ, ਉਹ ਨਹੀਂ ਨਾ, ਮੈਂ ਨਹੀਂ ਲਾਈਆਂ, ਉਹ ਮੈਂ ਨਹੀਂ ਲਾਈਆਂ ਕਦੀ ਭਰਾਵਾ।
ਘਰੋਂ ਤਲਾਕ ਹੋ ਗਿਆ।
ਅੱਛਾ, ਮੈਂ ਉਹਨੂੰ ਦਿਲ ਕਰੇ ਵੀ ਮੈਂ ਕਿਹਾ ਕੀ ਪਤਾ ਤੂੰ ਘਰ ਹੋਣਾ ਕਿ ਕਿਤੇ।
ਹੂੰ ਹੂੰ। ਮੈਂ ਅੱਜ ਹੁਣ ਵੀ ਚੱਲਾਂ ਚੰਡੀਗੜ੍ਹ ਨੂੰ। ਹਾਂ, ਮੈਂ ਉੱਥੋਂ ਬਹਾਦੀਪੁਰੋਂ ਕੋ ਮੁੜ ਕੇ ਆਇਆ।
ਹੋਰ ਸੁਣਾ? ਹਾਂ, ਹੂੰ
ਮੈਨੂੰ ਪਹਿਲਾਂ ਹੀ ਪਤਾ, ਮੈਂ ਕਿਹਾ ਪਾਲਾ ਆਉਣਾ।
ਹੂੰ ਹਰਮਨ ਦਾ ਆਇਆ ਫੋਨ?
ਆਹੋ,
ਹਰਮਨ ਠੀਕ, ਉਹਦੀ ਕੁੜੀ ਆਈ ਹੋਆ।
ਅੱਛਾ, ਤੇ ਕਿਹਦੇ ਨਾਲ?
ਛੋਟੀ, ਉਹ ਆਪਣੇ ਡੈਡੀ ਨਾਲ।
ਅੱਛਾ, ਡੈਡੀ ਨਾਲ ਹੀ ਆ। ਹੋਰ ਮੰਮੀ ਮੰਮੀ ਸਭ ਠੀਕ ਆ?
ਆਉਣਾ ਉਹਨੇ ਇੱਕ ਅੱਧੇ ਦਿਨ ਤੱਕ, ਫਿਰ ਮਿਲਾਂਗਾ। ਸਭ ਵਧੀਆ।
ਅੱਛਾ ਅੱਛਾ।
ਹੋਰ ਠੀਕ ਠਾਕ?
ਹੋਰ ਠੀਕ ਹੈ ਸਭ।
ਨਹੀਂ ਨਹੀਂ, ਮੇਰੇ ਕੋਲ ਬੈਠੇ ਨੇ ਤਾਂ ਲਾਇਆ ਤੈਨੂੰ ਫੋਨ, ਬੈਠੇ ਨੇ ਤਾਂ ਲਾਇਆ ਫਿਰ ਕਰਕੇ।
ਹੂੰ ਜੋਬਾ ਜੱਟ ਤੇ
ਜੋ ਬਾਜਾ ਤਾਂ ਕਦੀ ਟ੍ਰੇਨਾਂ ਤੇ ਚੱਲ ਜਾਂਦਾ, ਕਦੀ ਫੋਨ ਆਉਂਦੀਆਂ ਪਹੁੰਚ ਜੇ।
ਪਰੇ ਉਧਰ ਭੋਲੇ ਹੋਣੀ ਠੀਕ ਆ ਸਾਰੇ?
ਉਹਨੇ ਪੀਤੇ ਭੁੱਲੇ, ਮੇਰਾ ਉਹ ਦੂਆ ਮੁੰਡਾ ਬਾਹਰ ਭੇਜ ਦਿੱਤਾ ਹੈ।
ਹਾਂ, ਆਹ ਲੱਕੀ ਕੀ ਚਲ ਗਿਆ?
ਪਤਾ ਨੀ ਕੈਨੇਡਾ ਕਹਿੰਦੀ ਆ।
ਆਹ ਕੈਨੇਡਾ ਗਿਆ।
ਹਾਂ,
ਨਹੀਂ ਖਰੇ ਅਮਰੀਕਾ ਗਿਆ, ਪਤਾ ਨਹੀਂ। ਆਹ ਅਮਰੀਕਾ ਕੈਨੇਡਾ ਇੱਥੇ ਗਿਆ।
ਕੈਨੇਡਾ ਹੀ ਕਹਿੰਦੀ ਸੀ, ਬਾਕੀ ਪਤਾ ਨੀ। ਹੋਰ ਫਿਰ ਤਾਂ
ਹੋਰ ਉਹ ਗੁਆਂਢੀਆਂ ਦਾ ਆਇਆ ਮੁੰਡਾ ਜਿਹੜਾ ਆਪਣੇ ਘਰਾਂ ਦੇ
ਮੁੰਡਾ
ਉਹਦਾ ਵਿਆਹ
ਮੂਹਰੇ ਪਿੰਦਾ।
ਉਹ ਸਾਲਾ ਕਿਹੜਾ ਕਿਸੇ ਨਾਲ ਬੋਲਦਾ ਆ।
ਆਹ ਮੈਨੂੰ ਨਹੀਂ, ਮੈਨੂੰ ਆਇਆ ਉਹਦਾ ਫੇਸਬੁੱਕ ਤੇ ਮੈਸੇਜ, ਗੱਲਬਾਤ ਹੋ ਜਾਂਦੀ ਉਹਦੇ ਨਾਲ।
ਮੈਸੇਜ ਆਇਆ।
ਕਹਿੰਦਾ ਸੀ ਮੈਂ ਮਿਲੂੰਗਾ।
ਨਹੀਂ, ਉਦਾਂ ਉਹ ਬੋਲਦਾ ਨਹੀਂ, ਜਿੱਦਾਂ ਹੁਣ ਅਸੀਂ ਆ, ਅਸੀਂ ਤਾਂ ਇੱਕ ਮਿੰਟ ਇੱਕ ਦੂਏ ਬਗੈਰ ਨਹੀਂ ਰਹਿੰਦੇ ਆਪਾਂ।
ਹਾਂ ਹਾਂ ਹਾਂ
ਉਹਦਾ ਹੈਗਾ ਕੁਛ ਕਿ ਉਹ ਸ਼ੁਰੂ ਤੋਂ ਹੀ ਇਦਾਂ ਦਾ ਹੀ ਆ।
ਆਹ ਮੈਨੂੰ ਆਇਆ, ਮੈਂ ਕਿਹਾ ਮਿਲਾਂਗੇ ਕਿਸੇ ਦਿਨ।
ਉਹ ਤਾਂ ਜਦੋਂ ਬਾਹਰ ਮਾਰ ਜਾ, ਅਸੀਂ ਦੋ ਖੜੇ ਆ, ਉਹਨੇ ਨਾਲ ਹੀ ਕੁੰਡਾ ਲਾ ਲੈਣਾ ਅੰਦਰੋਂ।
ਹਾਂ,
ਆਹੋ, ਮੈਂ ਕਿਹਾ ਸਾਡੀ ਇਦਾਂ ਦੀ ਆਦਤ ਨਹੀਂ।
ਹੋਰ ਸੈੱਟ ਆ?
ਹਾਂ,
ਕੀ ਸੇਵਾ ਕਰੀਏ ਚਾਚਾ ਤੇਰੀ?
ਸੇਵਾ ਹੁਣ ਸਾਰੀ ਕਰਨੀ ਪੈਣੀ, ਸਾਰੀ ਕਰਨੀ ਪੈਣੀ ਆ ਹੁਣ।
ਕਿਹੜੀ? ਬੈਟਰੀ ਡਾਊਨ ਆ? ਨਹੀਂ, ਕਿੱਦਾਂ ਕਹਿੰਦਾ ਹੁੰਦਾ ਤੂੰ?
ਬੈਟਰੀ ਲੈਣੇ ਛੇ ਬੈਟਰੀਆਂ ਡੈਡ।
<laughs>
ਮੈਂ ਤੂੰ ਭੈਣ ਦੀ
ਬੈਟਰੀਆਂ ਡੈਡ ਆ, ਹੱਥ ਕੰਬਦੇ ਆ,
ਬੈਟਰੀ ਡੈਡ।
ਸਰੀਰ ਕੰਮ ਇਹ ਹੋਣਾ ਬੈਟਰੀ।
ਦਾਰੂ ਪੀ ਕੇ ਫਿਰ ਸਹੀ ਹੋਊਗਾ। ਇਹ ਦੇਖ ਲਾ ਮੇਰਾ ਚਾਚਾ ਨਾ, ਸਵੇਰੇ ਲੋਕੀ ਚਾਹ ਪੀਂਦੇ ਆ, ਇਹ ਦਾਰੂ ਪੀਂਦਾ ਨਾ।
ਹਾਂ, ਬੈਟਰੀ ਚਾਰਜ ਫੇਰ ਹੁੰਦੀ ਯਾਰ।
ਲੋਕੀ ਦੇਖ ਲਾ ਚਾਹ ਪੀਂਦੇ ਆ ਤੇ ਦਾਰੂ ਪੀਂਦਾ।
ਭੈਣ ਚੋ ਚੱਕਾ ਬਣ ਉੱਥੇ ਜੇ ਬਣਾ ਉਹ ਕਮੀਜ਼ਾਂ ਉਹ।
ਇੱਕ ਵਾਰੀ ਇਹਦਾ ਇਲਾਜ ਕਰਾਇਆ ਸੀਗਾ, docter ਕਹਿੰਦਾ ਇਹਦੇ ਗੁਰਦੇ ਗੁਰਦੇ ਫੇਲ ਆ, ਇਹਦਾ ਮਸੀ ਕਹਿੰਦਾ ਸਾਲ ਕਾ ਕੱਢੂਗਾ, ਭੈਣ ਚੋ 10 ਸਾਲ ਹੋ ਗਏ। ਬੜਾ ਵਧੀਆ ਜ਼ਿਆਦਾ
ਜੱਟ ਨਹੀਂ ਮਰਦੇ।
ਬੜਾ ਵਧੀਆ ਹੈ।
ਉਹ ਜੱਟ ਨਹੀਂ ਮਰਦੇ।
docter ਕਹਿੰਦਾ ਸਾਲ ਕੀ ਕੱਢੂਗਾ, ਇਹ ਤਾਂ ਸਭ ਕੁਝ ਫੇਲ ਹੀ ਆ ਕਹਿੰਦਾ।
ਨਹੀਂ, ਜੱਟ ਨਹੀਂ ਮਰਦੇ ਯਾਰ।
ਇੱਕ ਭਰਾਵਾ ਮੈਨੂੰ ਕੌਣ ਕਵੇ, ਕਹਿੰਦਾ ਮੇਰੇ ਆਉਂਦੇ ਨੂੰ ਸਿਆਲ ਨੂੰ ਕਹਿੰਦਾ ਮੈਂ ਆ ਜਾਣਾ, ਤਾਂ ਆਉਂਦੇ ਤਾਂ ਹੀ ਮੇਰੇ ਕਹਿੰਦਾ ਤੂੰ ਬਚ ਜਾਊਂਗਾ।
ਹਾਂ ਹਾਂ।
ਉਹ 2 ਮਹੀਨੇ ਹੋਏ ਉਹ ਜਾ ਕੇ ਉਹ ਮਾੜਾ ਜਿਹਾ ਪੈਗ ਲਾਇਆ, ਉਹ ਉਧਰ ਕੈਨੇਡਾ 'ਚ ਜਾ ਕੇ ਪੂਰਾ ਹੋ ਗਿਆ। ਮੈਂ ਕਿਹਾ ਭੈਣ ਦੀ ਪਾਲਾ ਵੇਜੀ ਦਾ, ਮੈਂ ਕਿਹਾ ਪਾਲਾ ਨਹੀਂ ਮਾਰਦਾ।
<laughs> ਜੱਟ ਨਹੀਂ ਵਿਗੜੇ ਆ, ਜੱਟ ਨਹੀਂ ਵਿਗੜੇ ਆ।
ਹਾਏ ਰੱਬਾ, ਮੈਂ ਕਿਹਾ ਪਾਲਾ।
ਚਾਚਾ ਵਿਗੜੇ ਦਾ ਖੜਾ ਕਿਉਂ?
ਇਹ ਨਹੀਂ ਮਾਰਦਾ, ਸ਼ਰਾਬੀ ਨਹੀਂ ਮਾਰਦੇ ਛੇਤੀ ਕਿਤੇ।
ਇਹ ਚਾਚੇ ਦੀ ਇੱਕ ਖਾਸੀਅਤ ਆ, ਚਾਚੇ ਦੀ ਇੱਕ ਖਾਸੀਅਤ ਹੈ ਇੱਕ, ਕਿਸੇ ਕੋ ਵੀ ਹੈ ਨਹੀਂ, ਇਹ ਤਾਂ ਹੈ ਨਹੀਂ ਉਹ।
ਹਾਂ ਹਾਂ, ਚੱਲ ਕੋਈ ਗੱਲ ਨਹੀਂ। ਹੋਰ ਚਾਚਾ ਉਹ ਕੱਟ ਦੇਣਾ ਵਿੱਚ, ਕੋਈ ਨਹੀਂ। ਸੁਣਾ ਕੋਈ ਗੱਲਬਾਤ, ਇੰਨੇ ਚਿਰ ਬਾਅਦ ਟੱਕਰਿਆ ਕਿ ਪੈਗ ਲਾ ਕੇ ਸੁਣਾਉਣੀਆਂ?
ਗੱਲਾਂ ਸੁਣਾਉਂਦੇ ਆ ਤੇ ਗੱਲਾਂ ਹਾਲੇ ਇਦਾਂ ਨਹੀਂ ਹੋਣੀ, ਇੱਥੇ ਆ।
ਉੱਥੇ ਆਵਾਂ? ਚੱਲ ਆਇਆ,
ਹਾਂ ਚੱਲ ਆ ਚੱਲ ਚਾਂਦੀ। ਓਕੇ।
ਕੋਈ ਨੀ, ਲਿਖ ਦਿੰਦਾ।
ਹਾਂ
ਹੋਰ ਠੀਕ ਹੈ ਸਭ?
ਹਾਂ ਠੀਕ ਹੈ।
ਹੋਰ ਰੁਕਣਾ ਕਿ ਠੇਕੇ ਤੇ?
ਹਾਂ ਠੀਕ ਹੈ। ਤੂੰ ਹਾਂ ਲੈ 7 10 ਵਜ ਗਏ ਆ, 7।
ਸਵੇਰੇ ਭੈਣ ਅੱਜ 7 ਵਜੇ ਆ, ਲੋਕੀ ਸ਼ਾਮ ਨੂੰ ਪੀਂਦੇ, ਸਵੇਰੇ।
ਇਹ ਇੱਧਰ ਕਰਾ, ਇੱਧਰ ਕਰਾ ਲਾ।
ਕਿੱਧਰ ਆ? ਇੱਧਰ ਆ ਠੇਕਾ। ਕੈਸ਼ ਨਹੀਂ ਹੈਗਾ ਤੇ ਪੇਟੀਐਮ ਹੈਗਾ?
ਹਾਂ, ਇਹ ਇੱਥੇ ਚੱਲਦਾ ATM।
ਪੇਟੀ ਕਿੱਧਰ ਆ? ATM ਨਹੀਂ, ਪੇਟੀਐਮ। ਪੇਟੀਐਮ ਬੱਚਿਆਂ ਨੇ ਤਾਂ ਚੱਲਦਾ ਆ। ਹੋਰ ਗੋਪੀ ਠੀਕ ਆ?
ਵਧੀਆ ਵਧੀਆ।
ਹਾਂ,
ATM ਚੱਲਦੇ ਆ, ਦੇਖਿਆ ਸਾਰਿਆਂ ਦੇ ਚੱਲਦੇ। ਹੁਣ ਤਾਂ ਕੁਲਚੇ ਵਾਲੇ ਦੇ ਇੱਕ ਮਿੰਟ ਮੈਂ ਦੇਖਿਆ ਮੁੰਡਾ ਕਹਿੰਦਾ
ਆ ਲਾਈਟ ਜਗਦੀ ਆ।
ਹਾਂ ਜੀ, ਉਹ ਚੱਲਦਾ ਉਹ।
ਪੇਟੀਐਮ ਚੱਲਦਾ ਹੀ ਹੋਣਾ ਭਾਜੀ।
ਇਹ ਠੀਕ ਆ।
ਦਿਓ ਬੰਦੇ ਨੂੰ, ਜੰਗ ਸਿੰਘ ਨੂੰ।
ਕਿਹੜੀ ਵਾਰ ਤੂੰ ਲਾਉ, ਕਿਹੜੀ ਲਾਉਣੀ?
ਮੈਂ
ਹਾਂ।
ਤੂੰ ਨਹੀਂ ਲਾਉਣੀ?
ਨਾ ਨਾ ਨਾ।
ਕਾਹਦੇ?
ਨਾ।
ਨਹੀਂ, ਉਹ ਦੂਜੀ ਕੀ ਹੁਣ ਸ਼ੀਸ਼ੀ ਲਾ ਦੂੰਗਾ ਕੋਈ।
ਕਿੰਨੇ ਦੀ ਆਉਣੀ ਬੋਤਲ?
ਅਗਰ ਇੱਥੇ ਲਾਈ ਪਹਿਲਾਂ।
ਬੋਤਲ ਦੇ ਦੇ ਫੇ ਆਹੋ ਦੁਕਾਨਾਂ ਤੇ ਵੀ ਲੰਘ ਤਾਂ ਜਾਊ ਘੜੀ।
ਬੈਟਰੀ ਚਾਰਜਰ ਉਹ ਦੁਕਾਨਾਂ ਤੇ।
ਹਾਂ ਹਾਂਜੀ, ਉਹ ਕਲਾਬੀ ਲੈ ਲੈ ਮੈਂ।
ਉਹ ਤੇਰੀ ਮਰਜ਼ੀ ਆ।
ਕਲਾਬੀ ਦੇ ਦੇ ਫੇ।
ਕਿੰਨੇ ਦੀ ਆ? ਹਾਂ, ਦੇ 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 ਦੇ।
ਤਿੰਨ ਉਹ ਦੇ ਦੇ, ਲੈ ਕਰ ਦੇ ਚਾਰਜ।
ਆ ਮੈਂ ਦੇ ਪੇਟੀਆਂ। ਕਿਹੜੀ ਇਹ ਪੰਜਾਬ?
ਹਾਂਜੀ।
ਕਲੱਬ ਰਮ ਗਿਆ ਸੀਗਾ, ਵਿਸਕੀ ਆ ਮੋੜ।
ਕਿਹੜੀ?
ਇੱਕ ਰੇਟ।
ਉਹ ਕਿਹੜੀ ਹੁੰਦੀ?
ਪੰਜਾਬ ਨਾਲ ਗਦਾਰੀ ਨਾ ਕਰਿਆ ਕਰ, ਪੰਜਾਬ ਹੀ ਆ ਕਰ ਜਿੱਦਾਂ ਵੀਡੀਓ ਚ ਨਹੀਂ ਆਉਂਦੀ।
ਆ ਪੀਣੀ ਆ?
ਹਾਂ ਹਾਂ ਵੀ।
ਇਹ ਵਧੀਆ।
ਪੰਜਾਬ, ਓ ਮਾਈ ਗੋਡ।
ਚੱਲ ਆ ਜਾ, ਉਹ ਮੋਟਰਸਾਈਕਲ ਤੇ ਲਾਈਏ।
ਡੱਬ ਚ ਦੇ ਆ ਤੇ ਆ ਤੇ ਆਵੇ ਪੀ ਲਿਓ, ਮੈਂ ਜਾਣਾ।
ਨਾ ਝੂੜਾ ਝੂੜਾ ਦਾ ਹਲੇ ਕਿੱਧਰ ਮਾੜਿਆ ਗੇੜੀ ਗੁੜੀ ਮਾਰ ਲੈਣੇ ਦੋ ਮਿੰਟ।
ਹੈਂ?
ਗੇੜੀ ਮਾਰ ਮਾਰ ਮੋਟਰਸਾਈਕਲ ਤੇ।
ਗੇੜੀ ਕਿੱਧਰ ਮਾਰਨੀ ਆ?
ਚੱਲ ਭਰਾਵਾ, ਘੁਮਾ ਦੇ ਇੱਕ ਵਾਰੀ।
ਆਹੋ ਭਾਜੀ,
ਹੈਂ?
ਘੁਮਾ ਦੇ ਇੱਕ ਵਾਰੀ ਉੱਥੋਂ ਦੀ।
ਲੈ ਗੱਲਾਂ ਬਾਤਾਂ ਮਾਰ ਲਈਏ 10 ਮਿੰਟ। ਇਹ ਇੱਧਰ ਤੇ ਲਾਈਏ।
ਇੱਥੇ ਰਹਿਣ ਦੇ, ਇੱਥੇ ਹੀ ਤੁਹਾਨੂੰ ਮੈਂ ਲਾ ਦੂੰਗਾ, ਇੱਥੇ ਲਾ ਲਾ।
ਆਹੋ।
ਇਹ ਤਾਂ ਕਹਿੰਦਾ ਕੁਛ
ਇਹਦਾ ਉਹਦੇ ਮੁੰਡੇ ਦਾ ਲੱਗਦਾ ਮੋਟਰਸਾਈਕਲ।
ਕਿਹੜਾ?
ਬੇਬੇ ਦੇ ਹਨਾ।
ਇਹ ਮੇਰਾ।
ਅੱਛਾ, ਉਹ ਵੀ ਲਈ ਫਿਰਦਾ ਹੁੰਦਾ ਨਾ।
ਇਹ ਚਾਰਜ ਨੇ ਲਿਆ। ਹਾਂ, ਚਾਰਜ
ਇਹ ਮੇਰਾ ਮੈਂ ਲਿਆ ਸੀ।
ਅੱਛਾ, ਉਹ ਤੋਂ ਵੀ ਇਦਾਂ ਦਾ ਹੀ ਹੈ ਨਾ।
ਕੋਈ ਗੱਲ ਨਹੀਂ, ਉਹ ਤੇਰੀ ਹੁੰਦੀ ਆ ਪਾਈ ਦੋ।
ਚਲੋ, ਇਹ ਗੇੜੀ ਲਵਾ ਕੇ ਕਹਿੰਦੇ ਗੇੜੀ ਲਾਉਣੀ ਆ ਤੇ ਤੇਰੇ ਨਾਲ ਗੇੜੀ ਲਾਉਣੀ ਆ ਨਾ, ਗੇੜੀ ਲਵਾ ਕੇ ਹੁਣ ਛੱਡਿਆ ਮੈਂ।
ਹੁਣ ਨਾ ਉਹਨੂੰ ਰੋਕਦਾ ਕੋਈ।
ਚੱਲ ਠੀਕ ਆ।
ਚੱਲ।
ਜਾਓ ਜਾਓ, ਹੋਰ ਹਾਂ ਪੈਗ ਲਾ ਲਿਓ, ਜ਼ਿਆਦੇ ਨਾ ਡੈਡ ਹੋ ਜਿਓ।
ਨਾ ਨਾ।
ਹਾਂ, ਮੈਨੂੰ ਪਤਾ ਨਾ ਤੇਰਾ। ਦੇਖੋ ਗਾਇਸ, ਡਰੈਸਾਂ ਡਰੈਸਾਂ। ਅਸੀਂ ਲੈਣ ਆਏ ਆ ਲਹਿੰਗਾ, ਲਹਿੰਗਾ ਲੈਣਾ ਹੈ। ਇਸ ਟਾਈਮ ਹੈਗੇ ਆਪਾਂ ਕਰ ਰਹੇ ਹਾਂ ਊਬਰ ਕਰ ਰਹੇ ਹਾਂ ਆਪਣੀ ਗੱਡੀ ਦੇ ਵਿੱਚ, ਸਾਫ਼ ਹੋ ਜੂਗੀ ਐਨ। ਵਾਰੀ ਆਈ ਆਪਣੀ ਕਾਰ ਦੀ ਗਾਇਸ। ਪੂਰਾ ਘੰਟਾ ਹੋ ਗਿਆ ਮੈਨੂੰ ਬੈਠੇ ਨੂੰ, ਲਾਈਟ ਗਈ ਹੋਈ ਸੀਗੀ ਪਹਿਲਾਂ, ਲਾਈਟ ਆਈ, ਉਹ ਬੱਸ ਧੋਤੀ ਇਹਨਾਂ ਨੇ ਤੇ ਹੁਣ ਮੇਰੀ ਕਾਰ ਦੀ ਵਾਰੀ ਆਈ ਆ। ਹਾਂ, ਬਾਹਰੋਂ ਬਾਹਰੋਂ ਹੀ ਧਵਾਉਣੀ, ਅੰਦਰ ਵੈਕਿਊਮ ਕਰਤਾ ਉਹਨਾਂ ਨੇ, ਉਬਰ ਕਰਤਾ ਆ ਯੂਕੇ ਵਾਲਿਆਂ ਨੂੰ, ਹੁੱਬਰ ਹੁੱਬਰ ਕਹਿੰਦੇ ਹੁੰਦੇ ਆ ਨਾ, ਹੁੱਬਰ ਕਰਤਾ ਹੈ। ਲੈ ਮੈਂ ਕਰਦਾ ਅੰਕਲ, ਪਰੇ ਹੋ, ਮੈਨੂੰ ਦੇ ਕੱਪੜਾ ਜਿਹਾ। ਆਵੇ ਧੋਤੀ ਐਨ, ਓਕੇ ਰਿਪੋਰਟ ਹੋ ਗਈ ਬਾਬੇ ਕਾਰ ਆਪਣੀ। ਹੁਣ ਇਸ ਤੋਂ ਬਾਅਦ ਕਟਾਉਣੀ ਜਦ ਤੱਕ ਨਾਈ ਨਹੀਂ ਆਇਆ ਨਾ ਦਾੜੀ, ਤੇ ਕੱਪੜੇ ਲੈਣੇ ਦੋ ਕੋਲ ਲੈਣੇ ਆ।
ਅੱਜ ਕਿਸ ਡੇ ਆ ਅੰਕਲ? ਕਿਸ ਡੇ ਆ ਅੱਜ?
ਅੰਕਲ ਆ ਦੇ ਲਾ ਤੈਨੂੰ ਕੀ ਕਹਿੰਦਾ, ਕਹਿੰਦਾ ਕਿਸ ਲੈਣੀ ਤੁਹਾਡੀ, ਅੱਜ ਕਿਸ ਡੇ ਆ।
ਕੱਲ ਨੂੰ ਵੈਲੈਂਟਾਈਨ ਡੇ ਆ।
ਕਹਿੰਦਾ ਕਿਸ ਲੈਣੀ ਤੁਹਾਡੀ, ਕਿਸ ਡੇ ਅੱਜ।
ਅੱਛਾ।
ਹੂੰ।
ਹੋਰ 15 ਮਿੰਟਾਂ ਤੱਕ ਕਿਤੇ ਹੋਰ ਹੀ ਕੁਝ ਨਾ ਲੈਣ ਨੂੰ ਕਹੀਏ।
ਨਹੀਂ ਅੱਜ ਆਇਆ ਨਹੀਂ ਸਵੇਰ ਦਾ।
ਮੈਂ ਪਤਾ ਤਾਂ ਹੁੰਦਾ ਮੰਗਲਵਾਰ ਦੀ ਕਾਹਦੀ ਛੁੱਟੀ ਹੁੰਦੀ ਮੇਰੇ ਤੋਂ।
ਚਲੋ ਕਟਾ ਲਈਏ ਦਾੜੀ। ਤੂੰ ਉਦਾਂ ਵੀ ਤੁਰਿਆ ਰਹਿੰਦਾ ਹੁਸ਼ਿਆਰਪੁਰ ਯਾਰ। ਪੈ ਗਏ ਮਸ਼ੀਨ ਦੇ ਤੇ ਗੱਡੀ ਦੇ ਇੰਡੀਕੇਟਰ ਜਗੀ ਜਾਂਦੇ, ਪਤਾ ਨਹੀਂ ਕੀ ਹੋ ਗਿਆ। ਧਵਾ ਕੇ ਲਿਆਇਆ, ਅੰਦਰ ਵੈਕਿਊਮ ਕਰਾਇਆ ਸੀ, ਉਹ ਇੰਡੀਕੇਟਰ ਹੁਣ ਲੋਕ ਲਾਏ ਤੇ ਫੇਰ ਵੀ ਜਗੀ ਜਾਂਦੇ ਚਾਰੇ। ਤੇ ਉਹ ਹੁਣ ਦਿਖਾਲਦਾ। ਤੇ ਹੋਰ ਕੀ ਕਹਿਣਾ ਸੀ, ਧੁੰਨੀ ਦੇ ਕਾਟਨ ਜਮ੍ਹਾਂ ਹੋ ਜਾਂਦਾ ਨਾ, ਤੁਹਾਡੇ ਵੀ ਹੁੰਦਾ ਇਹ? ਪਤਾ ਨਹੀਂ ਕੀ ਸਿਸਟਮ ਆ, ਰੋਜ਼ ਹੀ ਇੰਨਾ ਸਾਰਾ ਰੂੰ ਜੁੜ ਜਾਂਦਾ। ਜੇ ਉੱਦਾਂ ਆਪਾਂ ਜੋੜੀਏ ਤਾਂ ਸਰਾਣਾ ਬਣ ਸਕਦਾ ਇੱਕ, ਹੈਂ, ਜੇ ਕੱਢ ਕੇ ਕੱਢ ਕੇ ਰੱਖਿਆ। ਆ ਕੇ ਮੈਂ ਸ਼ਾਵਰ ਵੀ ਨਹੀਂ ਲਿਆ ਹੈਗਾ। ਮੰਮੀ ਨੂੰ ਲੈ ਕੇ ਦੇਣੀ ਉਹ ਮਸ਼ੀਨ ਜੀ, ਤੇ ਨਾਲੇ ਮਸ਼ੀਨ ਲੈ ਕੇ ਦੇਣੀ ਆ, ਤੇ ਨਾਲੇ ਮੈਂ ਉਹ ਕਰਨਾ ਕੀ ਉਹਨੂੰ ਕਹਿੰਦੇ ਆ, ਬਲੈਕ ਸ਼ਰਟ ਪਾਉਣੀ ਆ ਕੱਲ੍ਹ ਨੂੰ। ਤੁਸੀਂ ਦੇਖਿਓ ਕਿੰਨੀ ਸੋਹਣੀ ਲੱਗਦੀ ਮੇਰੇ, ਬਹੁਤ ਜ਼ਿਆਦਾ ਸੋਹਣੀ ਲੱਗਦੀ ਆ। ਮੈਂ ਬੜੇ ਟਾਈਮ ਬਾਅਦ ਪਾਉਣੀ ਆ ਸ਼ਰਟ, ਕਮੀਜ਼ ਜਿਹਨੂੰ ਆਪਾਂ ਕਹਿ ਦਿੰਦੇ ਆ ਪੰਜਾਬੀ 'ਚ। ਤੇ ਕਰਦੇ ਆ ਫਿਰ ਗੱਲਬਾਤ, ਲੱਗਿਆ ਤੁਰਨ। ਸ਼ੁਕਰ ਇਹਨਾਂ ਨੇ ਲਾ ਲਈ ਰੇਹੜੀ, ਮੇਰਾ ਬਹੁਤ ਮਨ ਸੀਗਾ ਪੀਣ ਦਾ। ਇਹਨਾਂ ਮੈਂ ਕਿੰਨੀ ਵਾਰ ਪੁੱਛ ਕੇ ਗਿਆ, ਮੈਂ ਕਿਹਾ ਇਹਨਾਂ ਨੇ ਰੇਹੜੀ ਲਾ ਲਈ ਆ। ਹਾਂ, ਇੱਥੇ ਮੈਂ ਪੀਂਦਾ ਹੁੰਦਾ ਆਦਮਪੁਰ, ਬਹੁਤ ਟੇਸਟ ਬਣਾਉਂਦੇ ਬਦਾਮਾਂ, ਬਹੁਤ ਸਵਾਦ ਆ। ਸੰਤਰੇ ਕੋਲ ਲਿਆਉਣੇ ਸੀ, ਕੱਢ ਕੇ ਦੇਖ, ਐਵੇਂ ਕੱਢ ਕੇ ਦੇਖਣਾ। ਆਹ ਕੱਢਿਆ ਜੰਤਰ ਅਸਲੀ ਹੱਥ ਵਾਲਾ। ਇਹ ਤਾਂ ਮੈਨੂੰ ਲੱਗਦਾ ਰੇਹੜੀ ਵਾਲੇ ਕੋਲ ਜਿਹੜੇ ਹੁੰਦੇ ਉਹ ਚੀਜ਼ ਆ ਨਾ।
ਹੱਥ ਵਾਲੀ ਆ ਇਹ, ਸੰਤਰੇ ਨਾਲ ਵਗੈਰਾ ਦਾ ਨਿਕਲਣਾ।
ਅੱਛਾ, ਇਹ ਇੱਧਰ ਰੱਖ ਕੇ ਐਂ ਕਰ ਦੇਣਾ ਨਾ।
ਹਾਂਜੀ, ਬਿਲਕੁਲ।
ਇਹ ਕਿੰਨੇ ਦਾ? ਤੇ ਇਦਾਂ ਵੀ ਤੈਨੂੰ ਇੱਥੇ ਚੀਜ਼ ਕੱਟ ਕੇ ਰੱਖਣੀ ਪਿਆ ਕਰਨੀ ਆ। ਇਹ ਤੇ ਜਿਹੜਾ ਗੋਲਾ ਜਿਹਾ ਨਾ, ਆਹ ਦੇ ਇੱਥੇ ਚੀਜ਼ ਏਦਾਂ ਕੋਈ ਵੀ ਪਿਆ ਸੰਤਰਾ ਛਿੱਲ ਕੇ।
ਆਹੋ, ਸੰਤਰਿਆਂ ਦਾ ਨਿਕਲਣਾ ਜਾਂ ਮੌਸਮੀ ਦਾ ਨਿਕਲੂਗਾ।
ਹਾਂ, ਤੂੰ ਪੀਣਾ ਕਾਹਦਾ ਜੂਸ, ਮੈਨੂੰ ਤਾਂ ਇਹ ਨਹੀਂ ਸਮਝ ਲੱਗਦੀ।
ਮੇਰੇ ਨੂੰ ਜਿਹੜਾ ਦਿਲ ਕਰੇ, ਸੇਬ ਦਾ,
ਹਾਂ, ਇੱਦਾਂ ਦੱਬ।
ਅੰਗੂਰਾਂ ਦਾ।
ਹਾਂ, ਹੁਣ ਕਿਹੜਾ ਨਿਕਲਣਾ ਜੂਸ, ਹੁਣ ਕਿਹੜਾ ਦੱਬੀ ਜਾਂਦੀ ਆ?
ਭਰ ਗਿਆ ਗਲਾਸ।
ਭਰ ਗਿਆ ਗਲਾਸ। ਆਹ ਲੈ ਲਾ, ਮੈਂ ਕਹਿੰਦਾ ਬਿਜਲੀ ਵਾਲੀ। ਕਿੰਨੇ ਦੀ? 1900 ਦੀ ਕਹਿੰਦਾ ਇਹ।
ਹਾਂ, ਇੰਨੇ ਪੈਸੇ ਹੈਗੇ ਤੇਰੇ ਕੋਲ?
ਹੂੰ।
ਇੰਨੇ ਪੈਸੇ ਹੈਗੇ ਤੇਰੇ ਕੋਲ?
ਤੇ ਅੱਗੇ ਕਿਹੜਾ ਤੂੰ ਦਿੰਦੀ ਆ, ਮੈਨੂੰ ਹੀ ਦੇਣੇ ਪੈਣੇ ਆ। ਆਹ ਬੜੀ ਸ਼ੈਤਾਨ ਆ ਤੂੰ, ਜਾਣ ਕੇ ਪੁੱਛਣ ਲੱਗ ਪਊਗੀ। ਹਾਂ, ਮੈਨੂੰ ਲੈ ਦੂਗਾ, ਗਰੀਬਾਂ ਦੇ ਨਿਆਣਿਆਂ ਨੂੰ। ਤੇਰੇ ਕੋਲ ਪੈਸੇ ਹੈਗੇ ਆ ਤੂੰ ਮੈਨੂੰ ਲੈ ਦੂੰਗਾ। ਫਰਾਈ ਵੀ ਲੈਣਾ ਇੱਕ, ਆਹ ਫਰਾਈ ਵੀ ਜਿਹਾ
1250 ਦਾ ਬਾਈ, 1250।
ਮੋਬਾਈਲ ਤੇ ਲੱਗੀ ਮੰਮੀ ਕੱਢਣ। ਕਿਹੜੀ ਕਹਿੰਦੀ ਤੂੰ?
ਹੈਂ?
ਕਿਹੜੀ?
ਦਿਖਾਉਂਦੀ ਆ।
ਮੈਂ ਤੈਨੂੰ ਭੇਜ ਦਿੰਦੀ
ਹਾਂ।
ਹਾਂ ਬਣੀ ਨਾ।
ਆਹ ਵਾਲਾ ਮਿਲ ਜੂਗਾ, ਮਿਲ ਜੂਗਾ।
ਹੈਂ?
ਹੈਗੀ ਆ ਤਾਂ ਫੇਰ ਠੀਕ ਹੈ। ਇਹ ਚਾਈਨਾ ਤਾਂ ਨਹੀਂ ਹੈਗੀ ਹੈ ਨਾ?
ਨਹੀਂ ਨਹੀਂ ਭਾਜੀ, ਇਹ ਨਹੀਂ ਹੁੰਦੀ ਜੀ।
ਹਾਂ, ਚਲੋ ਸ਼ੁਕਰ ਆ, ਮਿਲ ਗਈ। ਅੱਛਾ, ਆਹ ਕਹਿੰਦੇ ਆ ਇਹਦੇ ਵਿੱਚ ਪਾ ਕੇ।
ਹਾਂ
ਓਕੇ, ਇਹ ਤਾਂ ਔਖਾ ਹੋਣਾ ਤੈਨੂੰ।
ਹਾਂ, ਇਹਦੇ ਵਿੱਚ ਪਾ ਕੇ। ਕਿੰਨਾ?
ਕਾਕੇ, ਆਹ ਦੇਖ ਲੈ ਤਾਂ ਜੂਸ ਆ ਦੇ।
585।
ਹਾਂ, ਕੰਟੀਨਿਊ।
ਜੂਸ ਆਪ ਹੱਥ ਨਾਲ ਕੱਢਣ ਨਾ।
ਇਹ ਨਿਕਲ ਜਾਂਦਾ ਸਹੀ ਫਰੂਟ ਆ ਕੇ, ਆ
ਹਾਂਜੀ ਹਾਂਜੀ ਭਾਜੀ,
ਹਾਂ।
ਸਪੇਸ ਹੀ ਨਹੀਂ ਹੈਗਾ ਵਿੱਚ।
ਸੰਤਰੇ ਵਗੈਰਾ ਦਾ ਨਿਕਲਣਾ ਸੀ, ਕੋਈ ਹਾਰਡ ਚੀਜ਼ ਦਾ ਨਿਕਲਣਾ।
ਹਾਂਜੀ।
ਸੇਬ ਸੰਤਰੇ ਦਾ ਇਕੱਲਾ
ਸੌਫਟ ਜਿਹੜੀ ਚੀਜ਼ ਹੈਗੀ।
ਸਤਿ ਸ਼੍ਰੀ ਅਕਾਲ।
ਉਹ ਵੀ ਪਤਾ।
ਉਹ ਨਹੀਂ, ਸੇਬ ਦਾ ਵੀ ਨੀ ਨਿਕਲੂ?
ਉਹ ਸ਼ੀਸ਼ਾ ਹੋਣਾ
ਸੇਬ ਦਾ
ਸੇਬ ਦੀ ਕੋਈ ਨਿਕਲ ਜਾਏਗਾ, ਜਿਹੜੀ ਚੀਜ਼ ਨਰਮ ਹੋਏਗੀ ਨਾ, ਉਹਦੇ ਨਿਕਲੇਗਾ।
ਇਹ ਚ ਸਾਰਾ ਨਿਕਲ ਜਾਂਦਾ ਜੂਸ ਇਹ ਚ ਸਾਰਾ?
ਹਾਂਜੀ, ਸਖਤ ਚੀਜ਼ ਕਿਸ ਦਾ ਨਿਕਲਣਾ?
ਇਕੱਲਾ ਸੰਤਰਿਆਂ ਦਾ ਨਿਕਲਣਾ।
ਕੋਈ ਸਖਤ ਚੀਜ਼ ਹੋਈ, ਨਰਮ ਚੀਜ਼ ਹੋਈ, ਉਹਦਾ ਨਿਕਲਣਾ ਹੈ ਵਿੱਚੋਂ।
ਪਲੇਟ ਜਿੱਦਾਂ ਕੋਈ ਪਤਲੀ ਚੀਜ਼ ਉਹਦਾ ਨਿਕਲਣਾ ਇਕੱਲਾ।
ਹਾਂ, ਜਦੋਂ ਸੰਤਰਿਆਂ ਦਾ, ਮੌਸਮੀਆਂ ਦਾ,
ਹਾਂਜੀ, ਬਸ ਉਹਦਾ ਹੀ ਨਿਕਲਣਾ ਹੈ।
ਹਾਂ,
ਗਾਜਰ ਦਾ ਨੀ ਨਿਕਲਣਾ?
ਗਾਜਰ ਦਾ ਵਗੈਰਾ ਕੁਛ ਨਹੀਂ।
ਉਹ ਜਿਵੇਂ ਕਾਮਨ ਸੈਂਸ ਆ ਕਿੱਦਾਂ ਨਿਕਲ ਜੂਗਾ।
ਅੰਗੂਰਾਂ ਦਾ ਮਿਲੂਗਾ ਪੱਕਾ ਬਿੱਲ?
ਬਿੱਲ ਤਾਂ ਪੱਕਾ ਹੀ ਮਿਲੇਗਾ।
ਇਹ ਚ ਉੱਦਾਂ ਤੰਗ ਹੋ ਜਾਣਾ ਵੀ ਤੂੰ ਰਹਿਣ ਦੇ, ਉਹ ਲੈ ਲੈ ਬਿਜਲੀ ਵਾਲੀ। ਪੈਸਿਆਂ ਦਾ ਕੀ ਆ, ਉਹ ਸਹੀ ਰਹਿਣੀ ਤੁਹਾਨੂੰ। ਹਾਂ, ਤੇ ਹੁਣ ਜੇ ਜੂਸ ਨਾ ਪੀਤਾ ਨਾ ਤਾਂ ਦੇਖ ਲਈ ਅੰਮੀ, ਤੈਨੂੰ ਮੈਂ ਦੱਸਤੀ ਗੱਲ। ਬਾਰ ਬਾਰ ਦੇਖੋ ਕਿੱਦਾਂ ਫੋਕ ਪਈ ਆ ਸੜਕ, ਦੇਖ ਲਓ ਟੁੱਟ ਗਈ ਹੈ ਨਾ। ਮੈਂ ਤੁਹਾਨੂੰ ਕਿਹਾ ਸੀ ਨਾ, ਇਹ ਸਾਡੇ ਪਿੰਡ ਵਾਲੀ ਸੜਕ ਨਹੀਂ ਟਿਕਣੀ ਹੈਗੀ। ਆ ਦੇਖੋ ਕਿੱਦਾਂ ਧੁੰਦ ਹੀ ਧੁੰਦ ਹੋਈ ਪਈ ਆ। ਓ ਮਾਈ ਗੋਡ ਸੀ ਹੈਗਾ, ਰਾਈਟ।